ਪੰਜ ਕਕਾਰ ਜਿਹੜੇ ਨੇ ਉਹ ਸਾਨੂੰ ਦੱਸਦੇ ਨੇ ਗੁਰੂ ਸਾਹਿਬ ਦੀ ਨਿਸ਼ਾਨੀ। ਕੰਘਾ ਦੱਸਦੀ ਆ, ਕੰਘਾ ਕਰਦੇ ਆ ਵੀ ਆਪਣੇ ਅੰਦਰੋਂ ਮੈਲ ਆਪਣੇ ਦਿਲ ਨੂੰ ਸਾਫ਼ ਕਰੀਏ। ਜੇ ਕੇਸਾਂ ਨੂੰ ਸਾਫ਼ ਕरें ਤੇ ਮਨ ਨੂੰ ਵੀ ਕੰਘਾ ਮਨ ਤੇ ਵੀ ਫੇਰੋ। ਕੰਘਾ ਇਹ ਦੱਸਦਾ ਤੂੰ ਆਪਣੇ ਅੰਦਰੋਂ ਮੈਲ ਕੱਢ। ਕਿਰਪਾਨ, ਕੰਘਾ, ਕਿਰਪਾਨ, ਕਿਰਪਾਨ ਦੱਸਦੀ ਆਪਣੇ ਅੰਦਰ ਸ਼ਕਤੀ ਪੈਦਾ ਕਰ। ਤੇਰੇ ਜਿਹੜੇ ਪੰਜ ਕਾਮ, ਕ੍ਰੋਧ, ਲੋਭ, ਹੰਕਾਰ ਨੇ, ਉਹਨੂੰ ਮਾਰਨ ਵਾਸਤੇ ਤੂੰ ਉਹ ਸ਼ਕਤੀ ਪੈਦਾ ਕਰ ਕਿਰਪਾਨ ਦੀ। ਦੂਸਰੀ ਕਿਰਪਾ ਕਰਨੀ ਹੈ ਦੂਸਰੇ ਤੇ ਵੀ। ਕਿਰਪਾਨ ਦਾ ਮਤਲਬ ਹੈ ਉਹ ਜਦੋਂ ਦੂਸਰਾ ਕਿਸੇ ਤੇ ਜ਼ੁਲਮ ਕਰ ਰਿਹਾ ਹੋਏ ਗਰੀਬ ਉੱਤੇ, ਗਰੀਬ ਦਾ ਕੋਈ ਸਹਾਰਾ ਨਹੀਂ, ਉਹਦੇ ਸਹਾਰੇ ਵਾਸਤੇ ਤੂੰ ਕਿਰਪਾਨ ਚੁੱਕ, ਉਹਦੀ ਮਦਦ ਕਰ, ਮਤਲਬ ਉਹਦੀ ਗਰੀਬਾਂ ਦੀ ਮਦਦ। ਇਹੋ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਰਪਾਨ ਚੁੱਕੀ ਸੀ ਤੇ ਸਾਰਿਆਂ ਨੂੰ ਬਚਾਉਣ ਵਾਸਤੇ। ਕੰਘਾ ਕੇਸ ਦੀ ਤੇ ਮਹੱਤਤਾ ਤੇ ਹੈ, ਜਾਣਦੇ ਵੀ ਕੁਦਰਤ ਤੇ ਪੈਦਾ ਕੀਤੇ ਨੇ। ਕੇਸ ਇੱਕ ਡਿਵਾਈਨ ਐਂਟੀਟੀ ਨੇ ਜਿਹੜੇ ਕਿ ਡਿਵਾਈਨ ਐਨਰਜੀ ਲੈਂਦੀ ਆ। ਪਰਮਾਤਮਾ ਦੀ ਐਨਰਜੀ ਜਿਹੜੀ ਆ, ਪਰਮਾਤਮਾ ਦੀ ਸ਼ਕਤੀ ਜਿਹੜੀ ਆ, ਇਹ ਕੇਸਾਂ ਦੇ ਥਰੂ ਆਪਣੇ ਸਰੀਰ 'ਚ ਆਉਂਦੀ ਆ। ਸਾਰੇ ਜੋਗੀ ਪੁਰਾਣੇ ਜਿੰਨੇ ਦੇਖੋ ਆਪਣਾ ਹੋਏ ਨੇ ਪੈਗੰਬਰ, ਕਿਸੇ ਧਰਮ ਦੇ ਪੈਗੰਬਰ ਹੋਏ ਨੇ, ਸਾਰਿਆਂ ਨੇ ਕੇਸ ਰੱਖੇ ਨੇ, ਸਾਰੇ ਕੇਸ ਰੱਖਦੇ ਆਏ ਨੇ। ਪਹਿਲੇ ਜੋਗੀ ਜਟਾ ਰੱਖਦੇ ਹੁੰਦੇ ਸੀ, ਇਹ ਕੇਸਾਂ ਦੀ ਮਦਦ ਵੀ ਹੈ। ਕੜਾ ਦੱਸਦਾ, ਕੜੇ ਨੂੰ ਦੇਖਣਾ ਕਿ ਕੜਾ ਦੱਸਦਾ ਕਿ ਪਰਮਾਤਮਾ ਦਾ ਕੋਈ ਐਂਡ ਹੀ ਨਹੀਂ। ਕੜੇ ਦਾ ਕੋਈ ਐਂਡ ਹੈ? ਗੋਲ ਹੈ, ਕਿਤੇ ਹੱਥ ਲੱਗੋ ਫਿਰ। ਤੇ ਕੜਾ ਦੱਸਦਾ ਪਰਮਾਤਮਾ ਦਾ ਕੋਈ ਹੱਦ ਨਹੀਂ, ਪਰਮਾਤਮਾ ਤੇ ਬੇਅੰਤ ਆ। ਕੜਾ ਸਾਨੂੰ ਦੱਸਦਾ ਤੂੰ ਪਰਮਾਤਮਾ ਨੂੰ ਜਪ, ਤੂੰ ਤੇ ਬੇਅੰਤ ਆ, ਤੂੰ ਜਿੰਨਾ ਜਪੇਗਾ ਉਨਾ ਤੱਕ ਪਹੁੰਚ ਜਾਏਗਾ। ਕੱਛਾ ਸਾਨੂੰ ਦੱਸਦਾ ਤੂੰ ਜਤ ਰੱਖ, ਜਤ ਰੱਖੇਗਾ। ਜਤ ਦਾ ਮਤਲਬ ਇਹ ਨਹੀਂ ਸੈਕਸ ਦਾ, ਨਾਲ ਖਾਣ ਦਾ ਵੀ ਆਪਣਾ ਜਤ ਰੱਖਣਾ ਚਾਹੀਦਾ। ਸਵਾਦਾਂ 'ਚ ਸਵਾਦੂ ਨਹੀਂ ਬਣਨਾ ਚਾਹੀਦਾ। ਮਹਾਰਾਜ ਕਹਿੰਦੇ ਜੇਤਾ ਮੋਹ ਪ੍ਰੀਤ ਸਵਾਦ ਸਭੇ ਕਾਲਖ ਦਾਗਾ ਦਾਗ। ਸਵਾਦ ਵੀ ਮਹਾਰਾਜ ਨੇ ਦੱਸਿਆ। ਪ੍ਰੀਤ ਮਤਲਬ ਦੂਸਰਿਆਂ ਨਾਲ, ਦੁਨੀਆ ਨਾਲ ਪ੍ਰੇਮ ਕਰ ਲੈਣਾ, ਦੁਨੀਆ ਨਾਲ ਨਹੀਂ ਪ੍ਰੇਮ ਕਰਨਾ। ਪ੍ਰੇਮ ਦਾ ਹੁੰਦਾ ਮੈਂ ਤੋਂ ਪਰੇ, ਹਉਮੈ ਤੋਂ ਪਰੇ, ਉਹ ਪਰਮਾਤਮਾ ਨੇ ਪ੍ਰੇਮ। ਪ੍ਰੇਮ ਦਾ ਅਰਥ ਤੇ ਪਰਮਾਤਮਾ ਨਾਲ ਜੁੜਨ ਦਾ ਹੈ। ਦੂਸਰੇ ਦੁਨੀਆ ਨਾਲ ਜਿਹੜਾ ਪ੍ਰੇਮ ਕਰਦੇ, ਪ੍ਰੇਮ ਨਹੀਂ, ਇਹ ਮੋਹ ਹੁੰਦਾ, ਅਟੈਚਮੈਂਟ ਹੁੰਦੀ ਹੈ। ਤੇ ਇਹ ਬਹੁਤ ਵੱਡਾ ਦਾਗ ਆ। ਜੇਤਾ ਮੋਹ ਪ੍ਰੀਤ ਸਵਾਦ ਸਭੇ ਕਾਲਖ ਦਾਗਾ ਦਾਗ।